ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬੰਗਾ ਤੋਂ, ਜਿੱਥੇ ਮੇਨ ਰੋਡ ਤੇ ਇੱਕ ਕਬਾੜ ਦੀ ਦੁਕਾਨ ਨੂੰ ਅੱਗ ਲੱਗ ਗਈ। ਦੁਕਾਨ ਦੇ ਮਾਲਕ ਰਜਿੰਦਰ ਕੁਮਾਰ ਨੇ ਦੱਸਿਆ ਕਿ ਉਹ ਗਿਆਰਾਂ ਕੁ ਵਜੇ ਦੁਕਾਨ ਬੰਦ ਕਰਕੇ ਆਪਣੇ ਰਿਸ਼ਤੇਦਾਰੀ ਵਿੱਚ ਗਏ ਹੋਏ ਸਨ ਕਿ ਪਿੱਛੋਂ ਇਹ ਭਾਣਾ ਵਰਤਿਆ। ਉਸਨੇ ਦੱਸਿਆ ਕਿ ਉਸ ਦਾ ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਇਸ ਮੌਕੇ ਆਮ ਆਦਮੀ ਪਾਰਟੀ ਬੰਗਾ ਦੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਅਤੇ ਹਲਕਾ ਵਿਧਾਇਕ ਬੰਗਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਇਸ ਘਟਨਾ ਤੇ ਦੁੱਖ ਦਾ ਇਜ਼ਹਾਰ ਕੀਤਾ ਤੇ ਕਿਹਾ ਕਿ ਜਲਦ ਹੀ ਬੰਗਾ ਸ਼ਹਿਰ ਵਿੱਚ ਫਾਇਰ ਬ੍ਰਿਗੇਡ ਦਾ ਪ੍ਰਬੰਧ ਕੀਤਾ ਜਾਏਗਾ। ਅੱਗ ਬੁਝਾਉਣ ਲਈ ਨਵਾਂ ਸ਼ਹਿਰ ਅਤੇ ਫਗਵਾੜਾ ਤੋਂ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਆ ਚੁੱਕੀਆਂ ਸਨ, ਪਰ ਅਜੇ ਵੀ ਅੱਗ ਮਚੀ ਹੋਈ ਸੀ। ਇਸ ਮੌਕੇ ਪੁਲਿਸ ਕਰਮਚਾਰੀਆਂ ਨੇ ਪਹੁੰਚ ਕੇ ਕਾਰਵਾਈ ਆਰੰਭੀ। ਸ਼ਹਿਰ ਵਾਸੀਆਂ ਨੇ ਵੀ ਬੰਗਾ ਵਿੱਚ ਅੱਗ ਬੁਝਾਉਣ ਲਈ ਗੱਡੀ ਦੀ ਮੰਗ ਕੀਤੀ।
ਰਹਿਣ ਦੇ, ਲੈਣ ਦੇ, ਲਾਣਾ ਹੋ ਗਿਆ।
ਰਹਿਣ ਖੋਲਣਾ ਨਹੀਂ ਆਲੇ ਫਾਇਰ ਬ੍ਰਿਗੇਡ ਨੂੰ ਆ ਲੈਂਦੇ ਆ।
ਨਾ ਨਾ ਨਾ, ਅੱਗ ਭੈਣ ਦੇ ਧਰਵਾਣੀ ਸਾਰੀ ਐਵੇਂ ਜ਼ਿੰਦਗੀ ਆ।
ਹਾਂਜੀ ਰਜਿੰਦਰ ਜੀ, ਰਜਿੰਦਰ ਜੀ, ਤੁਸੀਂ ਕਿੱਥੇ ਗਏ ਹੋ ਸੀ ਅੱਜ?
ਉਹ ਤਾਂ ਜੋ ਹੋ ਗਿਆ ਸੀਗਾ, ਐਵੇਂ ਜ਼ਿੰਦਗੀ ਥੋੜਾ ਮੋਹਰੇ ਲਾਉਣੀ ਆ।
ਉਹ ਕਿਸੇ ਦੀ ਡੈਥ ਹੋ ਗਈ ਸੀ, ਉੱਧਰ ਗਿਆ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਤਾਂ ਫੋਨ ਗਿਆ ਤੋਂ ਹੁਣੇ।
ਅੱਛਾ, ਕਿੰਨਾ ਕੁ ਸਮਾਨ ਸੀਗਾ ਅੰਦਰ ਪਿਆ?
ਸਮਾਨ ਤਾਂ ਪਿਆ ਅੰਦਰ।
ਹੁਣ ਤਾਂ ਜਾ ਕੇ ਦੇਖ ਕੇ ਪਤਾ ਲੱਗੂਗਾ ਵੀ ਕੀ ਬਚਿਆ ਕੀ
ਹਾਂ,
ਨਹੀਂ, ਕਿਸ ਤਰ੍ਹਾਂ ਇਹ ਲੱਗਣ ਅੱਗ ਅੱਗ ਕਿੱਦਾਂ ਲੱਗੀ ਫਿਰ?
ਕੁਝ।
ਪਤਾ ਹੀ ਨਹੀਂ।
ਅੱਛਾ, ਕੋਈ ਸਵੇਰ ਦੇ ਆਏ?
ਆ ਮੈਂ ਅੱਧਾ ਘੰਟਾ ਹੋ ਗਿਆ ਪਹਿਲਾਂ ਗਏ ਨੂੰ।
ਕੀ ਸਮਝਦੇ ਕੋਈ ਅੰਦਰ ਅੰਦਰ ਕੋਈ ਜਲਨਸ਼ੀਲ ਪਦਾਰਥ, ਕੋਈ ਸਿਲੰਡਰ ਜਾਂ ਕੁਛ ਇਦਾਂ ਦੀ ਚੀਜ਼ ਸੀਗੀ?
ਨਹੀਂ, ਸਿਲੰਡਰ ਸੁਲੰਡਰ ਨਹੀਂ ਹੈ।
ਹੋਰ ਪਲਾਸਟਿਕ ਦਾ ਸਮਾਨ ਅੰਦਰ?
ਹਾਂਜੀ, ਪਲਾਸਟਿਕ ਆ ਗਿਆ, ਗੱਤਾ ਰੱਦੀ।
ਅੱਛਾ,
ਆਹੋ,
ਇਹਨਾਂ ਨੂੰ ਇੱਧਰ।
ਕਬਾੜ ਦਾ ਕੰਮ ਹੈ ਜੀ ਮੇਰਾ।
ਅੱਜ ਤੁਸੀਂ ਦੁਕਾਨ ਖੋਲੀ ਸੀਗੀ?
ਗਿਆਰਾਂ ਵਜੇ ਬੰਦ ਕਰਕੇ ਆਏ, ਪ- ਪੌਣੇ ਗਿਆਰਾਂ, ਗਿਆਰਾਂ ਵਜੇ ਬੰਦ ਕੀਤੀ ਆ। ਮੈਂ ਨਵੇਂ ਸ਼ਹਿਰ ਗਿਆ ਸੀ।
ਉਦੋਂ ਠੀਕ ਸੀਗਾ ਸਭ ਕੁਝ?
ਹਾਂਜੀ,
ਤੇ ਹੁਣ ਪਤਾ ਨੀ ਲੱਗਾ ਅੱਗ ਦਾ ਕਾਰਨ ਕੀ ਬਣਿਆ?
ਪਤਾ ਹੀ ਨਹੀਂ ਜੀ ਕੋਈ, ਕਿਉਂਕਿ ਮੈਂ ਤਾਂ ਨਵੇਂ ਸ਼ਹਿਰ ਚਲੇ ਗਿਆ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਨੁਕਸਾਨ ਤਾਂ ਹੁਣ ਦੇਖ ਕੇ ਹੀ ਪਤਾ ਲੱਗੂਗਾ ਜੀ ਕੀ ਬਚਦਾ ਕੀ ਹੁੰਦਾ।
ਫਿਰ ਵੀ ਅੰਦਾਜ਼ਾ ਅੰਦਰ ਕਿੰਨਾ ਕੁ ਸਮਾਨ ਸੀਗਾ?
ਅੰਦਾਜ਼ਾ?
ਹੈਗਾ ਜੀ ਦਸ ਪੰਦਰਾਂ ਪੰਦਰਾਂ ਲੱਖ ਦਾ ਮਾਲ ਹੈਗਾ ਅੰਦਰ।
ਦਸ ਪੰਦਰਾਂ ਲੱਖ ਦਾ ਸਮਾਨ ਹੈ।
ਹਾਂਜੀ।
ਤੇ ਕੀ ਇਹਨਾਂ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਜਾਂ ਇਹਨਾਂ ਦਾ ਹਾਲ ਕਿੱਦਾਂ ਹੋਊ?
ਹਾਲ ਦੀ ਘੜੀ ਸੰਦੀਪ ਜੀ, ਜਿਹੜਾ ਬਹੁਤ ਹੀ ਦੁੱਖ ਭਰੀ ਘਟਨਾ ਹੈਗੀ ਆ ਕਿ ਜਿਹੜਾ ਇਹ ਅੱਗ ਵਾਲੀ ਦੁਰਘਟਨਾ ਇੱਥੇ ਵਾਪਰੀ ਆ। ਇਸ ਟਾਈਮ ਆਪਾਂ ਪਹਿਲਾਂ ਫਾਇਰ ਬ੍ਰਿਗੇਡ ਦੀ ਗੱਡੀ ਤੁਰੰਤ ਮੰਗਾ ਕੇ ਇਹਦਾ ਇਹਨੂੰ ਹੋਰ ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ ਹੋਣ ਤੋਂ ਇਹਨੂੰ ਰੋਕਿਆ ਜਾਵੇ, ਔਰ ਜੋ ਬਾਕੀ ਬਾਅਦ ਵਿੱਚ ਜਦੋਂ ਅੱਗ ਬੁਝ ਜਾਏਗੀ, ਇਹਨਾਂ ਦੇ ਪਰਿਵਾਰ ਨਾਲ ਆਪਾਂ ਮੌਕਾ ਦੇਖਾਂਗੇ, ਇਹਨਾਂ ਨਾਲ ਉਹ ਵਿਚਾਰ ਕਰਾਂਗੇ ਕਿ ਕਿੰਨਾ ਕੀ ਨੁਕਸਾਨ ਹੋਇਆ, ਉਹਦੇ ਮੁਤਾਬਕ ਜੋ ਵੀ ਸਰਕਾਰ ਵੱਲੋਂ ਸਹਾਇਤਾ ਮੁਤਾਬਕ ਇਹਨਾਂ ਦੀ ਮਾਲੀ ਮਦਦ ਕੀਤੀ ਜਾਣ ਦੀ ਸੰਭਾਵਨਾ ਹੋਵੇਗੀ, ਉਹ ਆਪਾਂ ਕਰਵਾ ਕੇ ਦੇਵਾਂਗੇ।
ਫਾਇਰ ਦਾ ਅੱਜ ਮੰਗਿਆ ਇਹਨੂੰ।
ਦੇਖੋ, ਇਹ ਬੜਾ ਮਾੜਾ ਇੰਸੀਡੈਂਸ ਹੈ। ਕਿਤੇ ਵੀ ਅੱਗ ਲੱਗਣੀ, ਜਿਹੜਾ ਕਾਫੀ ਵੱਡਾ ਮੈਨੂੰ ਲੱਗਦਾ ਨੁਕਸਾਨ ਹੋਇਆ, ਪਰ ਇਹਦੇ ਕਾਰਨ ਤਾਂ ਅਜੇ ਨਹੀਂ ਪਤਾ ਲੱਗਿਆ ਕਿਉਂ ਹੋਇਆ ਇੱਦਾਂ, ਪਰ ਇਹ ਬੜੀ ਮੰਦਭਾਗੀ ਘਟਨਾ ਆ। ਬਾਕੀ ਇਹ ਜ਼ਰੂਰ ਮੈਂ ਕਹਾਂ ਕਿ ਪਿਛਲੀ ਵਾਰੀ ਵਿਧਾਨ ਸਭਾ ਦੇ ਵਿੱਚ ਬੰਗਾ ਲਈ ਸੈਪਰੇਟ ਜਾਂ ਫਾਇਰ ਬ੍ਰਿਗੇਡ ਦਾ ਯੂਨਿਟ ਮਨਜ਼ੂਰ ਕੀਤਾ ਗਿਆ ਸੀ ਔਰ ਨਵਜੋਤ ਸਿੱਧੂ ਨੇ ਵਿਧਾਨ ਸਭਾ ਦੇ ਅੰਦਰ ਬਿਆਨ ਦਿੱਤਾ ਕਿ ਮੈਂ ਮੰਗ ਕੀਤੀ ਸੀ ਕਿ ਸਾਨੂੰ ਬੰਗਿਆਂ ਨੂੰ ਸੈਪਰੇਟ ਦਿਓ, ਔਰ ਨਵਜੋਤ ਸਿੱਧੂ ਜੀ ਨੇ ਮੰਨੀ ਸੀ ਵੀ ਅਸੀਂ ਦੇਵਾਂਗੇ। ਮੈਂ ਸਮਝਦਾ ਜੇਕਰ ਉਹ ਸਾਡੇ ਬੰਗਿਆਂ 'ਚ ਸਾਨੂੰ ਫਾਇਰ ਬ੍ਰਿਗੇਡ ਦਾ ਸਾਰਾ ਸਿਸਟਮ ਜਿਹਾ ਮਿਲ ਜਾਂਦਾ ਤਾਂ ਇਹ ਸ਼ਾਇਦ ਇੰਨਾ ਵੱਡਾ ਨੁਕਸਾਨ ਨਾ ਹੁੰਦਾ, ਕਿਉਂਕਿ ਬੜਾ ਇਹ ਬੜੇ ਮੌਕੇ ਹੁੰਦੇ ਜਦੋਂ ਤੁਸੀਂ ਜਿੰਨਾ ਜਲਦੀ ਇਹ 'ਤੇ ਰਿਕਵਰੀ ਕਰ ਜਾਓ ਤਾਂ ਉਹ ਉਨਾ ਜਲਦੀ ਲੋਸ ਜਿਹੜਾ ਘੱਟ ਹੁੰਦਾ।
ਜਦੋਂ ਵੀ ਸ਼ਹਿਰ 'ਚ ਸਰ ਕੋਈ ਅੱਗ ਲੱਗਦੀ ਹੈ, ਉਸੇ ਵੇਲੇ ਫਾਇਰ ਬ੍ਰਿਗੇਡ ਦੀ ਮੰਗ ਉੱਠਦੀ ਹੈ ਔਰ ਉਸ ਤੋਂ ਬਾਅਦ ਫਿਰ ਸਮਾਪਤ ਹੋ ਜਾਂਦੀ ਹੈ।
ਨਹੀਂ, ਇੱਦਾਂ ਨਹੀਂ ਹੈ। ਤੁਸੀਂ ਵਿਧਾਨ ਸਭਾ ਦਾ ਰਿਕਾਰਡ ਚੈੱਕ ਕਰੋ। ਮੈਂ ਮੰਗੀ ਸੀ ਔਰ ਸਿੱਧੂ ਸਾਹਿਬ ਉਸ ਵੇਲੇ ਮੰਤਰੀ ਹੁੰਦੇ ਸੀ, ਉਹਨਾਂ ਨੇ ਮਨਜ਼ੂਰ ਕੀਤੀ ਸੀ, ਪਰ ਉਹ ਕੋਈ ਕਾਂਗਰਸ ਨੇ ਉਸ ਗੱਲ 'ਤੇ ਗੌਰ ਨਹੀਂ ਕੀਤਾ, ਕਿਉਂਕਿ ਜੋ ਵਿਧਾਨ ਸਭਾ ਦੇ ਅੰਦਰ ਮੰਨਿਆ ਜਾਂਦਾ ਆਮ ਤੌਰ 'ਤੇ ਉਹ ਪੂਰੇ ਕਰ ਦਿੱਤੇ ਜਾਂਦੇ, ਪਰ ਉਹ ਉਹਨਾਂ ਦੀ ਆਪੋ ਜਿਹੜੀ ਕੈਪਟਨ ਸਾਹਿਬ ਤੇ ਸਿੱਧੂ ਸਾਹਿਬ ਦੀ ਆਪਸੀ ਲੜਾਈ ਸੀ, ਉਹਦੇ ਕਰਕੇ ਰਗੜੇ ਅਸੀਂ ਗਏ ਕਿ ਸਾਨੂੰ ਉਹ ਮਨਜ਼ੂਰ ਨਹੀਂ ਹੋ ਸਕੀ। ਪਰ ਅਸੀਂ ਫਿਰ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਦਿਨ ਫਿਰ ਕਹੂੰਗਾ ਵੀ ਜਿਹੜੀ ਆਲਰੇਡੀ ਮਨਜ਼ੂਰ ਕੀਤੀ ਸਾਨੂੰ ਫਾਇਰ ਬ੍ਰਿਗੇਡ ਤੇ ਦੇ ਦਿਓ ਸੈਪਰੇਟ।
ਹੁਣ ਕਿਸ ਤਰ੍ਹਾਂ ਦੇ ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕਿਸ- ਕੀਤੇ ਜਾਣਗੇ ਜੀ?
ਅਸੀਂ ਤਾਂ ਜਿਹੜਾ ਨਵਾਂ ਸ਼ਹਿਰ ਵਾਲੇ ਉਹਨਾਂ ਨੂੰ ਵੀ ਕਹਿ ਸਕਦੇ, ਉਹਨਾਂ ਨੂੰ ਕਿਹਾ ਵੀ ਇਹਨੂੰ ਕੰਟਰੋਲ ਕਰੋ, ਪਰ ਦੁਬਾਰਾ ਫਿਰ ਮੈਂ ਉੱਥੇ ਖੜ੍ਹਾ ਕਿ ਹਰ ਸ਼ਹਿਰ ਦੇ ਲਈ ਫਾਇਰ ਬ੍ਰਿਗੇਡ ਖਾਸ ਤੌਰ 'ਤੇ ਸਬ ਡਿਵੀਜ਼ਨ ਲੈਵਲ ਜ਼ਰੂਰ ਹੋਣੀ ਚਾਹੀਦੀ ਹੈ। ਉਹਦੇ ਲਈ ਮੈਂ ਫਿਰ ਇੱਕ ਵਾਰੀ ਮੰਗ ਕਰੂੰ।
ਨਵੇਂ ਸ਼ਹਿਰ ਤੋਂ ਸਰ ਪੌਣੇ ਘੰਟੇ ਬਾਅਦ ਫਾਇਰ ਬ੍ਰਿਗੇਡ ਪਹੁੰਚੀ ਹੈ, ਅਗਰ ਲੋਕਲ ਹੁੰਦੀ ਤਾਂ ਦੋ ਮਿੰਟ 'ਚ ਆ ਜਾਣੇ ਸੀ।
ਉਹੀ ਨਾ, ਇਸੇ ਲਈ ਤਾਂ ਅਸੀਂ ਵਾਰ-ਵਾਰ ਮੰਗ ਕਰਦੇ ਹਾਂ, ਕਿਉਂਕਿ ਪਿਛਲੀ ਵਾਰੀ ਮਨਜ਼ੂਰ ਕਰਾਈ ਸੀ ਇਹ ਗੱਲ, ਹੁਣ ਫਿਰ ਜਾ ਕੇ ਮੰਗਾਂਗੇ।
ਠੀਕ ਹੈ ਜੀ।
ਇੱਕ ਤਰ੍ਹਾਂ ਨਾਲ ਪੁਲਿਸ ਦੀ ਮੁਸਤੈਦੀ ਦੇਖਣ ਦੇ ਵਿੱਚ ਮਿਲੀ ਹੈ, ਪਰ ਫਾਇਰ ਬ੍ਰਿਗੇਡ ਦਾ ਲੇਟ ਆਉਣਾ ਔਰ ਕਿੱਦਾਂ ਇਹ ਜਾਣਕਾਰੀ ਮਿਲੀ, ਇਹਦੇ ਬਾਰੇ ਕੋਈ ਦੱਸੋ ਥੋੜਾ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਸੀ, ਇੱਕ ਗੱਡੀ ਆ ਗਈ ਆ, ਦੂਸਰੀ ਵੀ ਆ ਰਹੀ ਆ। ਮੌਕੇ ਤੇ ਵਾਸਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ।
ਪਰ ਇੱਕ ਚੀਜ਼ ਅਸੀਂ ਜ਼ਰੂਰ ਦੇਖੀ ਆ ਵੀ ਪੁਲਿਸ ਅਧਿਕਾਰੀ ਜ਼ਰੂਰ ਮੌਕੇ ਤੇ ਪਹੁੰਚੇ, ਪਰ ਉਹ ਅਸਮਰਥ ਸਨ, ਕੁਝ ਕਰਨ ਕਰਨ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਕੋਈ ਇੰਤਜ਼ਾਮ ਅੱਗ ਬੁਝਾਉਣ ਲਈ ਨਹੀਂ ਹੈ।
ਪੁਲਿਸ ਤਾਂ ਹਮੇ ਪੁਲਿਸ ਤਾਂ ਹਮੇਸ਼ਾ ਪਹੁੰਚਦੀ ਹੈ, ਪੁਲਿਸ ਤਾਂ ਹਮੇਸ਼ਾ।
ਇਹ ਕੋਈ ਜਾਣਕਾਰੀ ਮਿਲੀ ਕਿੰਨਾ ਕੁ ਨੁਕਸਾਨ ਹੋਇਆ ਜਾਂ ਅੱਗ ਦੇ ਕਾਰਨਾਂ ਬਾਰੇ ਕੁਝ?
ਨੁਕਸਾਨ ਹਾਲੇ ਬਾਅਦ ਚ ਪਤਾ ਲੱਗੂਗਾ ਜੀ।
ਅੱਗ ਦੇ ਕਾਰਨਾਂ ਬਾਰੇ ਕੁਝ?
ਅੱਗ ਦੇ ਕਾਰਨ ਹਾਲੇ ਕੋਈ ਨਹੀਂ ਪਤਾ, ਦੁਕਾਨ ਬੰਦ ਸੀਗੀ। ਜਦੋਂ ਦੁਬਾਰਾ ਅੱਗ ਬੁਝਾਉਣ ਤੋਂ ਬਾਅਦ ਆਪਾਂ ਦੇਖਾਂਗੇ ਜੀ। ਕਬਾੜ ਦੀ ਦੁਕਾਨ ਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹਾਲੇ ਤੱਕ ਤੇ ਹਾਲੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ। ਜਲਦੀ ਇੱਕ ਗੱਡੀ ਹੋਰ ਵੀ ਆ ਰਹੀ ਆ ਤੇ ਜਲਦੀ ਮਤਲਬ ਕਾਬੂ ਕਰ ਲਵਾਂਗੇ।
ਕਿ ਥੋੜੀ ਜਿਹੀ ਪਹਿਲਾਂ ਕੋਈ ਸ਼ੋਰਟ ਸਰਕਟ ਨਾਲ ਅੱਗ ਲੱਗੀ ਲੱਗਦੀ ਹੈ। ਇਹ ਫੈ- ਅੱਜ ਦੁਕਾਨ ਬੰਦ ਸੀਗੀ, ਇਹਨਾਂ ਦੇ ਮਾਲਕ ਦੇ ਗਏ ਹੋਏ ਸੀ। ਜਿਵੇਂ ਹੀ ਸਾਨੂੰ ਬੈਂਕ ਚੋਂ ਬਾਹਰ ਪਤਾ ਲੱਗਿਆ, ਅਸੀਂ ਸਾਰੇ ਕਸਟਮਰ ਬਾਹਰ ਕੀਤਾ ਤਾਂ ਜੋ ਜਿਹੜੀ ਅੱਗ ਹੈ ਸਾਡੇ ਬੈਂਕ ਦੇ ਅੰਦਰ ਆਏ, ਕਿਉਂਕਿ ਵਿੱਚ ਥੋੜਾ ਜਿਹਾ ਫਾਸਲਾ ਸੀਗਾ ਤੇ ਬੜੀ ਜਲਦੀ ਨਾਲ ਅਸੀਂ ਬੈਂਕ ਨੂੰ ਬੰਦ ਕਰਕੇ ਆਪਣੇ ਬੈਂਕ ਦੀ ਸੰਪਤੀ ਨੂੰ ਬਚਾਇਆ। ਬਾਹਰ ਆ ਗਏ, ਬੜੇ ਲੋਕਾਂ ਨੂੰ ਫੋਨ ਕਰਕੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ ਤੇ ਲੋਕ ਬਹੁਤ ਸਾਰੇ ਇਕੱਠੇ ਹੋ ਗਏ ਤੇ ਉਹਨਾਂ ਨੇ ਆ ਕੇ ਬੜੀ ਹੈਲਪ ਕੀਤੀ।
ਕੋਈ ਬੈਂਕ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਅਜੇ ਤੱਕ ਨਹੀਂ ਹੋਇਆ ਜੀ। ਅਜੇ ਤੱਕ ਬੈਂਕ ਬੰਦ ਕੀਤਾ, ਅਜੇ ਤੱਕ ਨਹੀਂ ਹੋਇਆ।
ਭਾਜੀ, ਇਹ ਜਿਹੜਾ ਅਚਾਨਕ ਹੋਇਆ, ਹੁਣੇ ਮੈਨੂੰ ਪਤਾ ਲੱਗਾ, ਥੋੜੀ ਦੇਰ ਹੋਈ ਆ। ਤੇ ਅਸੀਂ ਅੱਗੇ ਵੀ ਮੰਗ ਕੀਤੀ ਸੀ, ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਜਿਹੜਾ ਆ ਇਹ ਹੋਣੀ ਚਾਹੀਦੀ ਆ, ਕਿਉਂਕਿ ਨਵੇਂ ਸ਼ਹਿਰ ਤੋਂ ਆਉਣ ਨੂੰ ਟਾਈਮ ਲੱਗ ਜਾਂਦਾ ਆ। ਇਸ ਕਰਕੇ ਜਿਹੜਾ ਨੁਕਸਾਨ ਵੱਡਾ ਹੋ ਜਾਂਦਾ, ਕਿਉਂਕਿ ਵੱਡੇ ਡਿਪੂ ਤੇ ਵੀ ਅੱਗੇ ਅੱਗ ਲੱਗੀ ਸੀ ਤੇ ਇਹਨਾਂ ਜਾਨ ਮਾਲ ਦਾ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਆ। ਤੇ ਕਈ ਵਾਰੀ ਅੱਗ ਜਿਹੜੀ ਉਹ ਭੀੜੇ ਬਾਜ਼ਾਰਾਂ 'ਚ ਵੀ ਹੁੰਦੀ ਆ, ਆ ਵੀ ਬਹੁਤ ਜ਼ਿਆਦਾ ਲੱਗੀ ਹੋ ਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ ਘੱਟੋ ਘੱਟ ਇੱਕ ਦੋ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਹੋਣੀਆਂ ਚਾਹੀਦੀਆਂ।
ਇੰਨੇ ਸਾਲ ਬੀਤ ਗਏ, ਹੱਲੇ ਤੱਕ ਬੰਗਿਆਂ ਦੀ ਫਾਇਰ ਬ੍ਰਿਗੇਡ ਦੀ ਮੰਗ ਨਹੀਂ ਪੂਰੀ ਹੋਈ। ਸਮੇਂ ਦੀਆਂ ਸਰਕਾਰਾਂ ਨੇ ਅਜੇ ਤੱਕ ਵੀ ਕੁਝ ਨਹੀਂ ਕੀਤਾ।
ਪਰ ਅਸੀਂ ਮੇਰੇ ਖਿਆਲ ਹਰ ਸਰਕਾਰ ਤੋਂ ਮੰਗ ਕੀਤੀ ਗਈ ਆ। ਪਿਛਲੀ ਟਰਮ 'ਚ ਵੀ ਅਸੀਂ ਮੰਗ ਕੀਤੀ ਸੀ, ਐਤਕੀ ਮੰਗ ਕੀਤੀ ਸੀ, ਪਰ ਕਿਉਂ ਨਹੀਂ ਪੂਰੀ ਹੁੰਦੀ ਆ ਸਰਕਾਰਾਂ ਨੂੰ ਪਤਾ, ਕਿਉਂਕਿ ਸ਼ਹਿਰ ਬਹੁਤ ਵੱਡਾ ਆ, ਕਾਫੀ ਪਿੰਡ ਨਾਲ ਲੱਗਦੇ ਆ।
ਤੁਸੀਂ ਵੀ ਐਮਸੀ ਆ ਸਰ, ਤੁਹਾਡੀ ਡਿਊਟੀ ਵੀ ਹੈਗੀ ਆ, ਤੁਸੀਂ
ਹਾਂਜੀ, ਅਸੀਂ ਨਗਰ ਕੌਂਸਲ ਵੱਲੋਂ ਵੀ ਮੰਗ ਕੀਤੀ ਸੀ ਜੀ ਇਹਦੀ, ਪਿਛਲੀ ਟਰਮ 'ਚ ਵੀ ਮੰਗ ਕੀਤੀ ਸੀਗੀ ਤੇ ਬਈ ਇਹ ਦਿੱਤੀ ਜਾਵੇ ਸ਼ਹਿਰ ਨੂੰ, ਕਿਉਂਕਿ ਵੱਡੇ ਡਿਪੂ ਤੇ ਜਦੋਂ ਅੱਗ ਲੱਗੀ ਬਾਜ਼ਾਰ ਬੜਾ ਭੀੜਾ ਸੀਗਾ ਤੇ ਉਦੋਂ ਵੀ ਬਹੁਤ ਮੁਸ਼ਕਲ ਦੇ ਨਾਲ ਜਿਹੜੀ ਲੋਕਾਂ ਦੀ ਜਾਨ ਬਚੀ ਸੀ।
ਹੁਣ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਇਹ ਜੀ ਅਸੀਂ ਅੱਜ ਫਿਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸ਼ਹਿਰ ਨੂੰ ਇਹ ਜਿਹੜਾ ਆ ਫਾਇਰ ਬ੍ਰਿਗੇਡ ਜਿਹੜੀ ਆ ਉਹ ਦਿੱਤੀ ਜਾਵੇ, ਤਾਂ ਕਿ ਜਿਹੜਾ ਇਹ ਅਣਸੁਖਾਵੀਂ ਘਟਨਾ ਇੱਕਦਮ ਹੁੰਦੀ ਆ ਤੇ ਇਹਨੂੰ ਇਹਦਾ ਬਚਾਅ ਹੋ ਸਕੇ।
ਠੀਕ ਹੈ,
ਜੇ ਸ਼ਹਿਰ ਦੇ ਵਿੱਚ ਹੁੰਦੀ ਤਾਂ ਜਿਹੜੀ ਅੱਗ ਇੰਨੀ ਨਹੀਂ ਸੀ ਵਗਣੀ, ਇੱਕਦਮ ਬੰਦ ਹੋ ਜਾਣੀ ਸੀ।
ਪੌਣੇ ਘੰਟੇ ਬਾਅਦ ਆਈ ਹੈ ਫਾਇਰ ਬ੍ਰਿਗੇਡ।
ਪੌਣੇ ਘੰਟੇ ਬਾਅਦ ਗੱਡੀ ਆਈ ਆ, ਉਹਦਾ ਨੁਕਸਾਨ ਫਿਰ ਇਸ ਕਰਕੇ ਜ਼ਿਆਦਾ ਹੈ।
ਠੀਕ ਹੈ
ਕਿਉਂਕਿ ਸਾਡਾ ਘਰ ਇੱਥੇ ਨਜ਼ਦੀਕ ਹੈ ਤੇ ਹੁਣੇ ਦੇਖੀਆਂ ਸੀ ਲਾਟਾਂ ਬਹੁਤ ਦੂਰ ਤੱਕ ਇਹ ਨਜ਼ਰ ਆ ਰਹੀਆਂ, ਤੇ ਮੈਨੂੰ ਜ਼ਿਆਦਾ ਸੀਗਾ ਕਿ ਕੋਈ ਇਹ ਜਿਹੜੀ ਦੁਕਾਨ ਤੇ ਪਹਿਲਾਂ ਕਿਸੇ ਸਮੇਂ ਤੀਹ ਚਾਲੀ ਸਾਲ ਸਾਡੇ ਡੈਡੀ ਜੀ ਨੇ ਕੰਮ ਕੀਤਾ ਇੱਥੇ, ਇਹ ਸਕੂਟਰਾਂ ਦੀ ਦੁਕਾਨ ਹੁੰਦੀ ਸੀ ਉਹਨਾਂ ਦੀ, ਆਹ ਜਿਹੜੀ ਸਾਹਮਣੇ ਵਾਲੀ ਹੈ। ਤਾਂ ਦੇਖ ਕੇ ਤਾਂ ਤੁਹਾਨੂੰ ਪਤਾ ਵੀ ਜਿੱਥੇ ਬੰਦੇ ਨੇ ਬੜਾ ਹੋਇਆ ਹੋਵੇ, ਤਾਂ ਉਸ ਕਰਕੇ ਫਿਰ ਮੈਂ ਉੱਥੋਂ ਦੇਖ ਕੇ ਦੌੜ ਕੇ ਆਇਆ।
ਅਮਰ ਜੀ, ਅੱਗ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਾ, ਪਰ ਲੋਕਾਂ ਦੇ ਵਿੱਚ ਇੱਕ ਰੋਸ ਜ਼ਰੂਰ ਹੈ ਵੀ ਕਾਫੀ ਸਮਿਆਂ ਤੋਂ ਤੁਸੀਂ ਵੀ ਇੱਕ ਜੋ ਰੂਲਿੰਗ ਪਾਰਟੀ ਉਹਦੇ ਨੁਮਾਇੰਦੇ ਵੀ ਹੋ, ਕਾਫੀ ਸਮਿਆਂ ਤੋਂ ਇਹ ਮੰਗ ਕੀਤੀ ਜਾ ਰਹੀ ਕਿ ਇੱਥੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ।
ਨਹੀਂ ਅਜੇ ਹਾਂਜੀ
ਦੋ ਸਾਲ ਤੁਹਾਡੀ ਸਰਕਾਰ ਨੂੰ ਵੀ ਹੋ ਗਏ, ਕੀ ਕਹੋਗੇ?
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਜੀ। ਗੜ੍ਹਸ਼ੰਕਰ ਆ ਗਈ ਆ ਫਾਇਰ ਬ੍ਰਿਗੇਡ, ਔਰ ਸਾਡੀ ਬਾਰ-ਬਾਰ ਇਸ ਗੱਲ 'ਤੇ ਗੱਲ ਹੁੰਦੀ ਹੈ ਕਿਉਂਕਿ ਸਾਡੀਆਂ ਜਿਹੜੀਆਂ ਮਾਰਕੀਟਾਂ ਆ ਉਹ ਬਹੁਤ ਜ਼ਿਆਦਾ ਜਾਣੀ ਕਿ ਕੰਜਸਟਡ ਏਰੀਆ ਦੇ ਵਿੱਚ ਆ। ਪਿੱਛੇ ਜਿਹੇ ਵੀ ਜਦੋਂ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਤੇ ਮੈਂ ਹੁਣ ਵੀ ਚਾਹੇ ਸਰਕਾਰ ਸਾਡੀ ਆ, ਅਜੇ ਵੀ ਅਸੀਂ ਇਹ ਪੂਰਾ ਜਾਣੀ ਜ਼ੋਰ ਲਾਵਾਂਗੇ ਹੁਣ ਵੀ, ਕਿ ਪਹਿਲਾਂ ਵੀ ਸਾਡੀਆਂ ਪੂਰੀਆਂ ਗੱਲਾਂ ਬਾਤਾਂ ਚੱਲਦੀਆਂ ਪਈਆਂ ਕਿ ਫਾਇਰ ਬ੍ਰਿਗੇਡ ਬਹੁਤ ਜ਼ਰੂਰੀ ਹੈ ਇੱਥੇ ਆਉਣੀ। ਫਾਇਰ ਬ੍ਰਿਗੇਡ ਤੋਂ ਬਗੈਰ, ਕਿਉਂਕਿ ਸਾਡੇ ਜਿਹੜੇ ਬਾਜ਼ਾਰ ਬਹੁਤ ਕੰਜਸਟਡ ਆ, ਔਰ ਜਦੋਂ ਅੱਗ ਫੈਲਦੀ ਆ ਤੇ ਫੈਲਦੀ ਚੱਲ ਜਾਂਦੀ ਹੈ।
ਪ੍ਰਦੀਪ ਜੀ, ਆਪਣਾ ਪੀਜ਼ਾ ਹਟ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਮੈਂ ਪੀਜ਼ਾ ਹਟ ਬਾਰੇ ਕਹਿ ਨਹੀਂ ਸਕਦਾ ਕਿਉਂਕਿ ਮੈਂ ਉਧਰ ਗਿਆ ਹੀ ਨਹੀਂ ਅਜੇ, ਮੈਂ ਮਨ ਦੇਖਿਆ ਨਹੀਂ ਕੁਝ ਵੀ ਅਜੇ।
ਅੱਛਾ ਜੀ।
ਹਾਂ, ਮੈਂ ਮੈਂ ਦੇਖਣਾ ਵੀ ਨਹੀਂ ਚਾਹੁੰਦਾ ਅਜੇ ਤੱਕ। ਜੋ ਹੋ ਗਿਆ ਉਹ ਪ੍ਰਮਾਤਮਾ ਦੇ ਆਸ-ਪਾਸ ਆ, ਪਰ ਫਾਇਰ ਬ੍ਰਿਗੇਡ ਬੰਗਿਆਂ ਦੇ ਵਿੱਚ ਹੋਣਾ ਲਾਜ਼ਮੀ ਆ।
ਉੱਪਰ ਉੱਪਰ ਆਪਣੇ ਵਰਕਰ ਪਾਣੀ ਦੇ ਨਾਲ ਟੈਂਕੀ ਤੋਂ ਕੋਸ਼ਿਸ਼ ਕਰਦੇ ਸੀ ਬੁਝਾਉਣ।
ਹਾਂ ਹਾਂ ਉਹ ਵਰਕਰਾਂ ਨੂੰ ਮੈਂ ਟੈਲੀਫੋਨ ਕੀਤਾ ਸੀ, ਟੁੱਲੂ ਪੰਪ ਵੀ ਲਾਇਆ ਹੋਇਆ ਸੀ ਇਸ ਕੰਮ ਵਾਸਤੇ, ਤਾਂ ਉਹ ਪੈਪ ਜੇ ਵੀ ਲਾਏ ਹੋਆ ਪਾਣੀ ਵਾਲੇ, ਪਰ ਉਹ ਕੰਮ ਨਹੀਂ ਕਰਦੇ ਇੰਨੀ ਇੰਨੀ ਫਾਇਰ ਬ੍ਰਿਗੇਡ ਨੂੰ, ਇੰਨੀ ਅੱਗ ਨੂੰ, ਅੱਗ ਜ਼ਿਆਦੇ ਆ।
ਬਿਲਕੁਲ ਜ਼ਿਆਦਾ ਬਿਲਕੁਲ
ਉਹਦਾ ਥੋੜਾ ਬਹੁਤਾ ਜਿਵੇਂ ਐਮਰਜੈਂਸੀ ਵਾਸਤੇ ਥੋੜਾ ਬਹੁਤਾ ਮਤਲਬ ਉਹਨੂੰ ਕੰਟਰੋਲ ਕਰਨ ਵਾਸਤੇ ਆ, ਉਹਦਾ ਇੰਨੀ ਅੱਗ ਨੂੰ ਕੰਟਰੋਲ ਕਰਨ ਵਾਸਤੇ ਥੋੜਾ ਵੀ ਜਿਹੜੇ ਟੁੱਲੂ ਪੰਪ ਲਾਏ ਹੋਆ ਸੀ।
ਹਾਂਜੀ।
ਤੁਹਾਡੇ ਸਾਡੇ ਵਰਕਰਾਂ ਨੇ।
ਅੱਗ ਸ਼ਾਂਤ ਹੁੰਦੀ ਆ ਤੇ ਦੇਖਿਆ ਜਾਵੇਗਾ। ਤੇ ਗੱਡੀਆਂ ਨਵਾਂ ਸ਼ਹਿਰ ਕਮੇਟੀ ਤੋਂ ਹੀ ਮੰਗਾ ਲਈਆਂ ਹੋਈਆਂ ਤੇ ਦੋ ਗੱਡੀਆਂ ਹੋਰ ਆ ਰਹੀਆਂ, ਬਹੁਤ ਜਲਦੀ ਪਹੁੰਚਣਗੀਆਂ। ਤੇ ਗੱਡੀਆਂ ਦੇ ਰੀਫਿਲ ਲਈ ਵੀ ਆਪਾਂ ਆਪਣੇ ਪੰਪ ਜਿਹੜੇ ਵੀ ਇੱਥੇ ਹੈਗੇ, ਆਪਣੇ ਪੰਪ ਹੈਗੇ, ਟਿਊਬਵੈੱਲ ਹੈਗੇ, ਆਪਾਂ ਖੋਲ ਦਿੱਤੇ ਹੋਏ ਆ ਕਿ ਤਾਂ ਕਿ ਪਾਣੀ ਕੰਟੀਨਿਊਸਲੀ ਸਪਲਾਈ ਹੁੰਦੀ ਰਹੇ।
ਇਹ ਸਾਹਿਬ
ਚਲੋ ਸਾਹਿਬ, ਇੱਕ ਇੱਕ ਮੇਨ ਕੁਐਸਚਨ ਆ, ਕੋਈ ਵੀ ਕਮਰਸ਼ੀਅਲ ਆਪਾਂ ਬਿਲਡਿੰਗ ਬਣਾਉਂਦੇ ਆ, ਚਾਰ ਮੰਜ਼ਿਲਾ, ਪੰਜ ਮੰਜ਼ਿਲਾ ਬਣਾਉਂਦੇ ਆ, ਕੀ ਉਹਦੇ ਵਿੱਚ ਆਪਾਂ ਫਾਇਰ ਅਸਿਸਟੈਂਟ ਜ਼ਰੂਰੀ ਰੱਖਿਆ ਜਾਂਦਾ ਉਹ?
ਹਾਂਜੀ ਹਾਂਜੀ।
ਕੀ ਆਲੇ ਵਾਲੇ ਕਿਸੇ ਬਿਲਡਿੰਗ ਕੋ ਫਾਇਰ ਅਸਿਸਟੈਂਟ ਹੈ ਨਹੀਂ ਜੀ ਇਸ ਵੇਲੇ ਤੱਕ? ਜੋ ਦੋ ਘੰਟੇ ਤੋਂ ਉੱਤੇ ਹੋ ਗਿਆ ਅੱਗ ਲੱਗੀ ਨੂੰ, ਕਿਸੇ ਵੀ ਆਸੇ ਆਸੇ ਬਿਲਡਿੰਗ ਨੇ ਆਪਣਾ ਫਾਇਰ ਅਸਿਸਟੈਂਟ ਨਹੀਂ ਚਲਾਇਆ।
ਇਹ ਫਾਇਰ ਸਿਸਟਮ ਜਿਹੜਾ ਹੈਗਾ, ਹੁਣ ਆਪਣੇ ਜਿਹੜਾ ਵੀ ਓਨਰ ਹੈ, ਇਹ ਉਹਦੀ ਮਤਲਬ ਕਿ ਉਹਦੀ ਗੁੱਡਵਿਲ ਹੈਗੀ ਆ।
ਕੀ ਨਗਰ ਕੌਂਸਲ ਇਸ ਚੀਜ਼ ਨੂੰ ਚੈੱਕ ਨਹੀਂ ਕਰਦੀ ਜਾਂ ਫਾਇਰ ਸਿਸਟਮ ਅਧਿਕਾਰੀ ਚੈੱਕ ਨਹੀਂ ਕਰਦੇ ਇਸ ਚੀਜ਼ਾਂ ਨੂੰ?
ਇਹ ਸਾਰੀਆਂ ਚੀਜ਼ਾਂ ਜਦੋਂ ਉਹੀ ਤੁਹਾਨੂੰ ਕਹਿ ਰਿਹਾ ਕਿ ਜਦੋਂ ਇੱਕ ਵਾਰ ਸ਼ਾਂਤ ਹੋਏ, ਅੱਗ ਸ਼ਾਂਤ ਹੋਏ, ਸਾਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ, ਆਲੇ ਦੁਆਲੇ ਕੀ ਲੇਆਊਟ ਆ, ਕੀ ਮਾਸਟਰ ਪਲਾਨ ਆ, ਕਿੱਦਾਂ ਕੀ ਚੀਜ਼ ਹੈ, ਕੀ ਕਿੱਥੋਂ ਮਤਲਬ ਕਿ ਇਹ ਹੋਇਆ, ਇਹ ਸਭ ਦੇਖਿਆ ਜਾਏਗਾ।
ਇਹ ਸਾਹਿਬ ਇਹ ਸਭ ਇਹ ਗੱਲਾਂ ਉਦੋਂ ਹੀ ਹੁੰਦੀਆਂ ਨੇ ਜਦੋਂ ਇਦਾਂ ਦਾ ਕੋਈ ਭਾਣਾ ਵਾਪਰਦਾ ਹੈ, ਔਰ ਹਰ ਵਾਰੀ ਇਹ ਵੀ ਗੱਲ ਹੁੰਦੀ ਹੈ ਕਿ ਬੰਗਾ ਦੇ ਵਿੱਚ ਇੱਕਦਮ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਹੈ, ਔਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਜਿਹੜੇ ਬਾਇਲਾਜ਼ ਨੇ ਉਹਨਾਂ ਨੂੰ ਉਹਨਾਂ ਨੂੰ ਪਾਲਣਾ ਨਹੀਂ ਕੀਤੀ ਜਾਂਦੀ, ਤਾਂ ਹੀ ਇਹ ਗੱਲਾਂ ਹੁੰਦੀਆਂ। ਜਿਸ ਤਰ੍ਹਾਂ ਮੇਰੇ ਸਾਥੀ ਨੇ ਦੱਸਿਆ ਕਿ ਇਹ ਫਾਇਰ ਬ੍ਰਿਗੇਡ ਦੇ ਇੰਸਟਰੂਮੈਂਟ ਵਗੈਰਾ ਜੋ ਵੀ ਇਦਾਂ ਦੀਆਂ ਬਿਲਡਿੰਗਾਂ ਨੂੰ ਵਿੱਚ ਹੋਣੇ ਜ਼ਰੂਰੀ ਨੇ, ਔਰ ਇਹ ਤੁਹਾਡੇ ਜੁਰਿਸਡਿਕਸ਼ਨ 'ਚ ਆਉਂਦਾ। ਕੀ ਅੱਗੇ ਤੋਂ ਕੋਈ ਇਦਾਂ ਦਾ ਐਕਸ਼ਨ ਲਓਗੇ ਜਾਂ ਅੱਜ ਅੱਜ ਇਹ ਗੱਲ ਹੋਏਗੀ ਫਿਰ ਠੰਡੇ ਬਸਤੇ 'ਚ ਪੈ ਜਾਏਗੀ?
ਤੇ ਆਪਾਂ ਬੇਸਿਕਲੀ ਇਦਾਂ ਹੁੰਦਾ, ਜਿਹੜਾ ਫਾਇਰ ਦਾ ਹੈਗਾ ਇਹ ਕਲਸਟਰ ਬਣਿਆ ਹੁੰਦਾ ਜਿੱਦਾਂ ਕਮੇਟੀ ਵਾਈਜ਼, ਜਿਵੇਂ ਤਿੰਨ ਚਾਰ ਕਮੇਟੀਆਂ ਜਿੱਦਾਂ ਹੈਗਾ ਕਿ ਆਪਣੇ ਜੋ ਜਾਂ ਜਿਹੜਾ ਨਵਾਂ ਸ਼ਹਿਰ ਜਿਹੜਾ ਫਾਇਰ ਹੈਡ ਹੈੱਡਕੁਆਟਰ ਹੈਗਾ ਨਵਾਂ ਨਵਾਂ ਸ਼ਹਿਰ 'ਚ ਬਣਿਆ ਹੋਇਆ, ਬੰਗੇ ਦਾ, ਰਾਹੋਂ ਦਾ, ਤਿੰਨ ਚਾਰ ਕਮੇਟੀਆਂ ਦਾ। ਤੇ ਆਪਾਂ ਜਦੋਂ ਵੀ ਕੋਈ ਫਾਇਰ ਦਾ ਇੰਸੀਡੈਂਟ ਹੁੰਦਾ, ਆਪਾਂ ਉੱਥੋਂ ਡਿਮਾਂਡ ਕਰਦੇ ਹਾਂ। ਮੈਂ ਜਿਵੇਂ ਅੱਜ ਜੁਆਇਨ ਕੀਤਾ, ਕਮੇਟੀ ਦੇ ਫਾਈਨੈਂਸ਼ੀਅਲ ਹਾਲਾਤ ਤੇ ਐਮਸੀ ਸਾਹਿਬ ਜਾਂ ਬਾਕੀ ਮੌਜੂਦਾ ਜਿਹੜੇ ਵੀ ਹੈਗੇ ਮੋਹਤਬਾਰ ਬੰਦੇ ਸਲਾਹ ਕਰਕੇ ਜੇ ਕੋਈ ਨਵੀਂ ਗੱਡੀ ਆਪਣੇ ਬਜਟ ਦੀ ਆਪਾਂ ਉਹ ਉਸ ਵੱਲ ਨੂੰ ਆਪਾਂ ਹੀ ਤੁਰ ਪਾਂਗੇ, ਰੈਜ਼ੋਲੂਸ਼ਨ ਪਾ ਕੇ ਆਪਾਂ ਇੱਥੇ ਹੀ ਰੱਖ ਲਈਏ। ਬਟ ਨਾਰਮਲੀ ਕਲਸਟਰ ਬਣਿਆ ਹੁੰਦਾ ਹਰ ਕਮੇਟੀ 'ਚ।
ਨਹੀਂ, ਇਹ ਨਹੀਂ ਸਮਝਦੇ ਵੀ ਛੋਟਾ ਜਿਹਾ ਸ਼ਹਿਰ ਹੈ, ਜੇ ਇੱਥੇ ਫਾਇਰ ਦੀ ਗੱਡੀ ਹੁੰਦੀ ਤਾਂ ਦੋ ਮਿੰਟ 'ਚ ਇੱਥੇ ਪਹੁੰਚ ਜਾਂਦੀ, ਜਦ ਕਿ ਮੈਨੂੰ ਸਾਨੂੰ ਪਤਾ ਲੱਗਾ ਸੂਤਰਾਂ ਤੋਂ ਪਤਾ ਲੱਗਾ ਕਿ ਕੋਈ ਪੌਣਾ ਕੋਈ ਅੱਧਾ ਪੌਣਾ ਪੌਣੇ ਘੰਟੇ ਬਾਅਦ ਇੱਥੇ ਗੱਡੀ ਪਹੁੰਚੀ ਹੈ। ਤੇ ਕੀ ਕੋਈ ਤੁਸੀਂ ਆਪਣੀ ਸਰਕਾਰ ਨੂੰ ਜਾਂ ਆਪਣੇ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ ਅਪੀਲ ਕਰੋਗੇ ਕਿ ਇੱਥੇ ਗੱਡੀ ਹੋਣੀ ਬਹੁਤ ਜ਼ਰੂਰੀ ਹੈ?
ਮੈਂ ਮੈਂ ਉਹੀ ਮੈਂ ਕਹਿੰਦਾ ਕਿ ਅਕੋਰਡਿੰਗ ਟੂ ਜੇ ਜੇ ਤਾਂ ਇੱਥੇ ਆਪਣੀ ਅਵੇਲੇਬਲ ਹੋਵੇ, ਜੇ ਸਾਨੂੰ ਮਤਲਬ ਕਿ ਆਪਣੇ ਜੋ ਵੀ ਪਾਲਿਸੀ ਮੁਤਾਬਕ ਕਲਸਟਰ ਤੋਂ ਇਲਾਵਾ ਆਪਾਂ ਰੱਖ ਸਕਦੇ ਹਾਂ ਤੇ ਡੈਫੀਨੇਟਲੀ ਆਪਾਂ ਰੱਖਾਂਗੇ, ਡੈਫੀਨੇਟਲੀ ਆਪਾਂ ਪ੍ਰਪੋਜ਼ਲ ਮਤਾ ਪਾ ਕੇ ਲਵਾਂਗੇ ਆਪਾਂ।
ਠੀਕ ਹੈ ਜੀ।
ਇਹ ਫਗਵਾੜੇ ਤੋਂ ਆਈ।